ਅਸਲਾਮ ਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਇੱਕ ਹੋਰ ਖਬਰ ਨੇ ਪੰਜਾਬ ਦੇ ਵਿੱਚ ਥਰਥੱਲੀ ਮਚਾ ਦਿੱਤੀ ਹੈ ਇਹ ਖਬਰ ਮੁੱਖ ਮੰਤਰੀ ਪੰਜਾਬ ਸਾਹਿਬ ਦੀ ਤਰਫੋਂ ਹੈ ਕਿ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਨੂੰ ਚੁੱਕਣ ਦੀਆਂ ਤਿਆਰੀਆਂ ਹਨ ਸੁਖਬੀਰ ਸਿੰਘ ਬਾਦਲ ਦਾ ਨੰਬਰ ਲੱਗਣ ਲੱਗਾ ਤੇ ਦੂਸਰੇ ਪਾਸੇ ਇੱਕ ਪੱਤਰਕਾਰ ਹੈ ਜਿਨੇ ਕੇ ਇੱਕ ਨਵੀਂ ਖਬਰ ਚਲਾਤੀ ਹੈ ਕਿ ਜਿਹੜੇ ਪ੍ਰਸ਼ਾਸਨ ਆ ਪੰਜਾਬ ਦੇ ਪੰਜਾਬ ਦੀ ਪੁਲਿਸ ਹੈ ਉਹ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਇਹ ਬੂਟਾਂ ਦੀ ਰਖਵਾਲੀ ਖੜੀ ਹੈ ਕੀ ਹਕੀਕਤ ਇਸ ਖਬਰ ਦੇ ਵਿੱਚ ਕੀ ਸਚਾਈ ਹੈ ਸਭ ਕੁਝ ਆਪਾਂ ਜਾਣਿਆ ਇਸ ਦੀ ਵੀਡੀਓ ਦੇ ਵਿੱਚ ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਨੇ ਵੀਡੀਓ ਫਿਰ ਕਰਨ ਇਸ ਦੇ ਵਿੱਚ ਬਹੁਤ ਵੱਡੀ ਖਬਰ ਹੈ ਜ਼ਿਲ੍ਹੇ ਕੇ ਹੌਲ ਸੁਖੇ ਅਮਲੀ ਨੂੰ ਚੱਕਣ ਦੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਦਾ ਕਿੈਸਾ ਰਹਿਣ ਪੰਜਾਬ ਦੇ ਅੰਦਰ ਫੇਰ ਤੋਂ ਤਰਫੰਲੀ ਮੱਚ ਜਾਣੀ ਹੈ ਕਿਉਂਕਿ ਪਹਿਲਾਂ ਬਿਕਰਮ ਸਿੰਘ ਮਜੀਠੀਆ ਵੈਲੀ ਨੂੰ ਕਿਵੇਂ ਧੋਖਿਆ ਔਰ ਦੂਜੇ ਪਾਸੇ ਮੁੱਖ ਮੰਤਰੀ ਨੇ ਕੀ ਕਿਹਾ ਕਿ ਜਿਗੜਾ ਚਾਹੀਦਾ ਇਹਨਾਂ ਨੂੰ ਚੱਕਣ ਦੇ ਲਈ ਕਦੇ ਪੰਜਾਬ ਦੇ ਅੰਦਰ ਬਹੁਤ ਸਾਰੇ ਤਸਕਰ ਇਹਨਾਂ ਦਾ ਸਾਥ ਵੀ ਦੇ ਰਹੇ ਨੇ ਵੱਡੇ ਰੂਪ ਦੇ ਵਿੱਚ ਯਾਨੀ ਕਹਿ ਸਕਦੇ ਜਿਵੇਂ ਕਿ ਬਾਬਿਆਂ ਦੇ ਰੂਪ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਰੂਪ ਦੇ ਵਿੱਚ ਵੀ ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਬਿਆਨ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਕਿ ਮੁੱਖ ਮੰਤਰੀ ਭਗਵੰਤ ਸਿੱਧਮਾਨ ਪੰਜਾਬ ਦੇ ਨਾਲ ਤਸਕਰਾਂ ਤੇ ਨਾਲ ਮਜੂਰੀ ਤੇ ਨਾਲ ਬਾਦਲਾਂ ਨੂੰ ਕਿਵੇਂ ਡੰਗਦੇ ਨੇ ਪੂਰੀ ਖਬਰ ਤੁਹਾਡੇ ਨਾਲ ਸੰਜੀਕਰਾਂਗੇ ਕਿਉਂਕਿ ਹੁਣ ਪੰਜਾਬ ਦੀ ਸਰਕਾਰ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਵਿਚਉਣ ਜਾ ਰਹੀ ਹੈ ਸੁਖਵੀਰ ਸਿੰਘ ਬਾਦਲ ਨੂੰ ਸੁੱਖ ਆਮਲੀ ਪੰਜਾਬ ਦੇ ਲੋਕ ਕਹਿੰਦੇ ਨੇ ਕਹਿੰਦੇ ਵੀ ਭੁੱਕੀ ਦੇ ਕੌੜੇ ਖਾ ਕੇ ਘੋੜ ਕੇ ਉਸ ਤੋਂ ਬਾਅਦ ਭਾਸ਼ਣ ਦਿੰਦਾ ਕੱਲ ਇਹਨਾਂ ਵੀ ਜਿਹੜੀ ਧਰਮ ਪਤਨੀ ਹਰਸਲਰਤ ਕੋਲ ਵਾਦਨ ਆ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਏਰੋਪਲਾ ਦਿੱਤੇ ਪਰ ਜਿਹੜੀ ਖਬਰ ਅੱਜ ਤੁਹਾਡੇ ਨਾਲ ਮੈਂ ਸਾਂਝੀ ਕਰ ਰਹੀ ਆ ਉਹ ਬਾਦਲਾਂ ਨੂੰ ਨਹੀਂ ਬਲਕਿ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਸਾਰੇ ਲੋਕਾਂ ਦੀ ਅੱਖਾਂ 'ਖੋਣ ਪੇ ਰੱਖ ਦੇਈਆਂ ਕਿ ਬਾਦਲਾਂ ਨੇ ਬਹੁਤ ਵੱਡਾ ਏਜੰਡਾ ਚਲਣ ਦੀ ਕੋਸ਼ਿਸ਼ ਕੀਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਪਰ ਕੰਗ ਉਸ ਖਬਰ ਦੇ ਨਾਲ ਇਹ ਸਾਰੇ ਲੰਗੇ ਹੋ ਗਏ ਨੇ ਕਦੇ ਨੇ ਇੱਕ ਪੱਤਰਕਾਰ ਲਾਇਆ ਸੀ ਜਿਹੜਾ ਕਿ ਝੂਠੀਆਂ ਖਬਰਾਂ ਫਲਾਉਣ ਦਾ ਕੰਮ ਕਰਦਾ ਸੀ ਪਰ ਅੱਜ ਤੁਹਾਡੇ ਨਾਲ ਕੁਝ ਅਸੀਆ ਖਬਰਾਂ ਸਾਂਝੀਆਂ ਕਰਾਂਗੇ ਜਿਹੜੀਆਂ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਉਂਦੀਆਂ ਉਹ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਾਂਗੇ ਲੈਣੇ ਤੁਸੀਂ ਲੈਣਾ ਹੋਊਗਾ ਕਿ ਖਬਰ ਸੱਚ ਹੈ ਜਾਂ ਝੂਠ ਪਰ ਹੈ ਸੱਚੀ ਜਿਹੜਾ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਪਹਿਲੀ ਖਬਰ ਹੈ ਮੁੱਖ ਮੰਤਰੀ ਭਗਵਤ ਸਿੰਘ ਮਾਰ ਇਹਨਾਂ ਮਜੀਠੀਏ ਤੇ ਇਹਨਾਂ ਬਾਦਰਾਵਾਂ ਬਾਰੇ ਕੀ ਕਹ ਰਹੇ ਨੇ ਇਹ ਸੋਲੋ ਉਸ ਤੋਂ ਬਾਅਦ ਪੱਤਰਕਾਰ ਮਨਿੰਦਰ ਸਿੱਧੂ ਇਹਨਾਂ ਦੇ ਹੱਕ ਦੇ ਵਿੱਚ ਬਾਦਰਾ ਦੀ ਜੁੱਤੀ ਦੇ ਵਿੱਚ ਬਹਿ ਕੇ ਮੁੱਖ ਮੰਤਰੀ ਦੇ ਖਿਲਾਫ ਖਬਰ ਲਾਉਂਦੇ ਨੇ ਤੇ ਉਹ ਖਬਰ ਲਾਉਣ ਤੋਂ ਬਾਅਦ ਮੈਂ ਉਸੇ ਵਕਤ ਕਹਿ ਦਿੱਤਾ ਸੀ ਕਿ ਖਬਰ ਝੂਠ ਨਿਕਲੂਗੀ ਤੇ ਝੂਠ ਨਿਕਲੀ ਹੈ ਮੁੱਖ ਮੰਤਰੀ ਦੇ ਹਵਾਲੇ ਤੋਂ ਖਬਰ ਦਿਖਾਵਾਂਗੇ ਸੁਣੋ ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ ਪਰੇ ਫੋਨ ਆਏ ਸਾਨੂੰ ਕਹਿੰਦੇ ਤੂੰ ਨਾ ਪੰਗੇ ਲਓ ਬਾਈ ਯਾਰੇ ਬੱਡੇ ਨੇ ਆਏ ਨੇ ਮੈਂ ਕਿਹਾ ਬੱਡੇ ਨੇ ਬੱਡੇ ਉਹ ਵੀ ਘਰੇ ਆਉਣਗੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ ਦਿੱਤੇ ਸਾਰਾ ਕੁਝ ਮਿਲ ਗਿਆ ਤਾਂ ਨਾਪੇ ਜਾ ਕੇ ਕਰੇ ਦਰਸ਼ਨ ਉਹ ਕਹਿੰਦੇ ਕਿ ਮੈਨੂੰ ਆਹ ਤੇ ਉਹ ਪੈਰ ਕੱਟ ਦਿਓ ਮੈਂ ਕਿਹਾ ਕੀ ਗੱਲ ਜਮਰੋਦ ਦਾ ਕਿਲਾ ਜਿੱਤ ਕੇ ਆ ਪੈਰ ਕੱਟ ਦੀਏ ਘਿਲੋ ਪੈਂਤੀਆਂ ਕੋ ਤੁਹਾਨੂੰ ਮਾਰ ਕੇ ਆਇਆ ਹਾਂ 70 ਪਿਛਾ ਕਹਾਂ ਚੁੱਟੇ ਰੰਗ ਦੇ ਲਾਲ ਬੱਤੀ ਵਾਲੀ ਗੱਡੀ ਚਿੱਟਾ ਜਾਂਦਾ ਸੀ ਪੋਰਸ ਨੂੰ ਨਾਕੇ ਤੇ ਮੋਬਾਈਲ ਚੰਦੀ ਸੀ ਇੰਨੇ ਨੰਬਰ ਗੱਡੀ ਆ ਰੋਕਣੀ ਨਹੀਂ ਆਲ ਜਾ ਰਿਹਾ ਸਾਮਾਨ ਜਾ ਰਿਹਾ ਕਮਾਲ ਹੈ ਨਸਲ ਕੁਸ਼ੀਆਂ ਦੇ ਕਿਸ ਚੱਲਣੇ ਚਾਹੀਦੇ ਨਸਲ ਕੁਸ਼ੀਆਂ ਦੇ ਨਾ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਦੇ ਨੇ ਇਹ ਲੋਕੀ ਮੰਨੋ ਆ ਗੇ ਉਹ ਘਾੜ ਨੂੰ ਆਸਰਾਣਾ ਦਿਓ ਆ ਲੈ ਤੁਹਾਡੇ ਬੰਟਾ ਹੈ ਤਾਂ ਸੁਣ ਲਿਓ ਪੰਜਾਬ ਵਾਲੋ ਪੰਜਾਬ ਦੇ ਮੁੱਖ ਮੰਤਰੀ ਨੇ ਏ ਸਾਬਿਤ ਕਰ ਦਿੱਤਾ ਕਿ ਜਿਹੜੇ ਬਾਦਲਾਂ ਨੂੰ ਜਾਂ ਜਿਹੜੇ ਮਜੀਠੀਏ ਨੂੰ ਕਿਸੇ ਵੀ ਮੁੱਖ ਮੰਤਰੀ ਦੀ ਯੋਗਪਨ ਨਹੀਂ ਸੀ ਕਿ ਮਾ ਬਾਦਲਾਂ ਦੇ ਵੱਲ ਉਂਗਲ ਵੀ ਕਰ ਦੇਵੇ ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸੇਮਾਨ ਨੇ ਉਹ ਫੰਮ ਹਿਲਾਏ ਦੇ ਕਿ ਪੰਜਾਬ ਦਾ ਬੱਚਾ ਬੱਚਾ ਫੇਰ ਤੋਂ ਟ੍ਰੈਕਟ ਹੋ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੀ ਔਰ ਤਾਂ ਹੁਣ ਇੱਥੇ ਉਹ ਖੁੱਲਾ ਰੋਣ ਕਰ ਦਿੱਤਾ ਕਿ ਦੇਖੋ ਪਹਿਲਾਂ ਬਿਕਰਮ ਮਜੀਠੀਏ ਨੂੰ ਕਹ ਰਹੇ ਸੀ ਬਹੁਤ سارے ਵੀਰਾਂ ਨੇ ਫੋਨ ਕਰੇ ਭਗਵੰਤ ਮਾਨ ਨੂੰ ਕਿ ਇਹਨਾਂ ਦੇ ਨਾਲ ਪੰਗਾ ਨਾ ਲਿਓ ਨਹੀਂ ਤਾਂ ਬਹੁਤ ਭੜੇ ਪਲੇਂਦੇ ਵਿੱਚ ਫਸੋਗੇ ਭਰ ਲਈ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸੇ ਝਾਫੇ ਨੂੰ ਹੱਥ ਪਾਇਆ ਜਿੱਥੋਂ ਪੰਜਾਬ ਦੇ ਵੱਡੇ ਵੱਡੇ ਦਿਗਜ ਨੇਤਾ ਤੇ ਮੁੱਖ ਮੰਤਰੀ ਡਰਿਆ ਕਰਦੇ ਸੀ ਤਾਂ ਜਿਨ੍ਹਾਂ ਨੇ ਇੱਕ ਰਿਕਾਰਡ ਦੇ ਵਿੱਚ ਦਰਜ ਕਰਵਾ ਦਿੱਤਾ ਵੀ ਜਿਹੜੇ ਬਾਦਲਾਂ ਨੂੰ ਕੋਈ ਐ ਇੱਕ ਭੜਕੇ ਨਹੀਂ ਝਾਗ ਰਿਆ ਸੀ ਉਹਨਾਂ ਨੂੰ ਜਿਹਨਾਂ ਦੇ ਵਿੱਚ ਸਿੱਤਣ ਦਾ ਕੰਮ ਕੀਤਾ ਤਾਂ ਹੁਣ ਤਸਕਰ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਤਾਂ ਬੰਦ ਹੈ ਫਿਲਹਾਲ ਉਹ ਵਾਰਤਾ ਨਹੀਂ ਆ ਸਕਦਾ ਪਰ ਇਧਰਨੇ ਪਾਸੇ ਜੀ ਨਵੀਂ ਕਹਾਣੀ ਛੜ ਗਈ ਹੈ ਸਰਬੀਰ ਸਿੰਘ ਬਾਦਲ ਔਰ ਉਹਨੇ ਦੀ ਧਰਮ ਪਤਨੀ ਹਰਸਿਮਰ ਕਾਰਵਾਦਨ ਇਹ ਕਹਿੰਦੇ ਜੀ ਨਸ਼ੇ ਕਰਕੇ ਭਾਸ਼ਣ ਦਿੰਦੇ ਆ ਉਲਟ ਹਉਟ ਬੋਲਦੇ ਆ ਮੁੱਖ ਮੰਤਰੀ ਨੂੰ ਪੰਜਾਬ ਦੇ ਪ੍ਰਸ਼ਾਸਨ ਨੂੰ ਪੰਜਾਬ ਦੇ ਸਾਬਕਾ ਡੀਜੀਪੀ ਨੇ ਵੀ ਧਮਕੀ ਦਿੱਤੀ ਸੀ ਇਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਅੰਦਰ ਸਾਡਾ ਰਾਜ ਹਲੇ ਤੱਕ ਹੈ ਪਰ ਨਹੀਂ ਪੰਜਾਬ ਦੀ ਸਰਕਾਰ ਨੇ ਮਨ ਬਣਾ ਲਿਆ ਕਿ ਉਹ ਸੁੱਖੇ ਅਮਲੀ ਨੂੰ ਜਿਹੜਾ ਇਹਨਾਂ ਦਾ ਸੁਖਵੀਰ ਆ ਨਾ ਉਹਨੂੰ ਪੰਜਾਬ ਦੇ ਲੋਕ ਭਾਈ ਸੁੱਖਾ ਅਮਲੀ ਕਹਿੰਦੇ ਨੇ ਕਿਉਂ ਨਸ਼ੇ ਕਰਦੇ ਨੇ ਫਿਰ ਉਹ ਤੋਂ ਕਹਿੰਦੇ ਸੀ ਪੰਥਕ ਲੀਡਰ ਪੰਥਕ ਪਾਰਟੀ ਆ ਸਾਡੀ ਕਿੱਥੇ ਪੰਥਕ ਪਾਰਟੀ ਉਹੀ ਪੰਥਕ ਪਾਰਟੀ ਜਿਹੜੀ ਆ ਸਰਕਾਤੇ ਬੈਠੀਏ ਤੇ ਗੋਲੀਆਂ ਚਲਵਾ ਦਿੰਦੀ ਐ ਫੇਰ ਆਪਣੇ ਵੱਡੇ ਬਾਦਲ ਪਿਉਂਦੇ ਸਨੇਤ ਜੁੱਤੀਆਂ ਝਾਰ ਕੇ ਕਾਲਟਰ ਸਾਹਿਬ ਤੇ ਭਾਂਡੇ ਮਾੜ ਕੇ ਮਾਫੀਆਂ ਮੰਗਦੀ ਆ ਤੇ ਕਹਿੰਦੇ ਆ ਸਾਡੀ ਸੱਤਾ ਲੈ ਲਓ ਪੰਜਾਬ ਦੇ ਅੰਦਰ ਅਸੀਂ ਪੰਜਾਬ ਨੂੰ ਸਵਾਰ ਦਾਂਗੇ ਪਰ ਨਹੀਂ ਇਹ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ 25 ਸਾਲ ਤੱਕ ਸਾਨੂੰ ਲੁੱਟਿਆ ਇਹਨਾਂ ਵਾਅਦਨਾਂ ਨੇ ਤੇ ਹੁਣ ਪੰਜਾਬ ਦੇ ਲੋਕ ਫੇਰ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਤਾਉਣ ਜਾ ਰਹੇ ਨੇ ਕਿਉਂਕਿ ਜਿਹੜੀ ਜਿਵਨੀ ਚੋੜ ਹੋ ਰਹੀ ਆ ਤਰਨਤਾਰਨ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਪਾਲੜਾ ਭਾਰੀ ਦਿਖ ਰਿਹਾ ਉੱਥੇ ਵੀ ਆਵਾਦਨੀ ਪਾਰਟੀ ਸੀਟ ਕੱਟ ਕੇ ਲੈ ਕੇ ਜਾਊਗੀ ਤੇ ਨਾ ਬਾਦਲਾ ਇਹਨਾਂ ਮਝੀਟੀਆਂ ਤੇ ਨਾ ਬਾਬਾ ਦੇ ਨੂਹ ਦੇ ਤੇ ਚਪੇੜ ਵੱਜੂਗੀ ਜਿਹੜੇ ਮਝੀਟੀਆਂ ਦਾ ਸਾਥ ਦਿੰਦੇ ਨੇ ਸਭ ਤੋਂ ਪਹਿਲਾਂ ਵੱਡਾ ਨਾਮ ਆਉਂਦਾ ਗੁਰਿੰਦਰ ਸਿੰਘ ਢਿੱਲੋਂ ਉਸ ਤੋਂ ਪਹਿਲਾਂ ਵੀ ਨਾਮ ਆਉਂਦਾ ਸੀਗਾ ਸਰਸੇ ਵਾਲੇ ਦਾ ਜਿਹੜਾ ਅਕਾਲੀਆਂ ਦੀ ਨਿਹਾਤ ਕਰਾਉਂਦਾ ਸੀ ਅਕਾਲੀ ਦਲ ਦੇ ਲੀਡਰ ਇਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਸੁਖਵੀਰ ਬਾਦਲ ਵਰਗੇ ਉਹ ਸਰਸੇ ਵਾਲੇ ਸਾਥ ਦੇ ਪੈਰ ਤੇ ਦੇ ਜੋੜੇ ਚੱਟਦੇ ਸੀ ਇਹ ਗੱਲ ਯਾਦ ਰੱਖਿਓ ਕਿ ਕਈ ਪੱਤਰਕਾਰ ਇਹਨਾਂ ਨੇ ਹਲੇ ਤੱਕ ਛੱਡ ਰੱਖੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੱਲ ਖਰਾਫ ਹੋਏ ਇੱਕ ਖਬਰ ਨਹੀਂ ਮਨਿੰਦਰ ਸਿੱਧੂ ਨੇ ਕਹਿੰਦਾ ਜੀ ਪੁਲਸੋਂ ਮਲਾਜਮ ਰੱਖੇ ਨੇ ਬੂਟਾ ਨਹੀਂ ਰਾਖੀ ਮੁੱਖ ਮੰਤਰੀ ਸਾਹਿਬ ਦਰਬਾਰ ਸਭ ਮੱਥਾ ਟੇਕਣਗੇ ਔਰ ਇਹਨਾਂ ਨੇ ਜੋੜੇ ਵੀ ਰਾਖੀ ਕਹਿੰਦੇ ਜੀ ਪੁਲਿਸ ਵਾਲੇ ਖੜਾ ਦਿੱਤੇ ਪਰ ਮੈਂ ਤੁਹਾਨੂੰ ਉਹਦਾ ਸਬੂਤ ਦਿਖਾਉਣ ਜਾ ਰਿਹਾ ਪੁਲਿਸ ਮੁਲਾਜ਼ਮਾਂ ਵੀ ਇਹ ਅਪਡੇਟ ਆਪਣੇ ਮੋਹ ਸਮਾਈ ਉਹਨਾਂ ਨੇ ਤਾਂ ਹੁਣ ਪੁਲਿਸ ਮੁਲਾਜ਼ਮਾਂ ਨੇ ਕੀ ਬਿਆਨ ਦੇ ਦਿੱਤਾ ਮੁੱਖ ਮੰਤਰੀ ਦੇ ਉੱਤੇ ਖਬਰ ਤਾਂ ਲਾ ਦਿੱਤੀ ਮਨਵਿੰਦਰ ਸਿੱਧੂ ਨੇ ਪਰ ਪੁਲਿਸ ਵਾਲੇ ਉਹਦੇ ਬੂਟਾਂ ਬਾਰੇ ਕੀ ਕਰਿਆ ਸੁਣ ਲੋ ਯਾਰ ਧਿਆਨ ਦੇ ਨਾਲ ਅੱਜ ਵਿੱਚ 2 ਨਵੰਬਰ 2025 ਨੂੰ ਜਿਹੜਾ ਆਪਾਂ ਦੇ ਸੀਐਮ ਪੰਜਾਬ ਜੀ ਦਾ ਦौरा ਅਸ਼ਲੀ ਮੁਜ਼ੱਫਰ ਦੇ ਵਿਸ਼ੇ ਕਰੀ ਗੀ ਰਿਗਾਰਡਿੰਗ ਕਰਮਕ ਪ੍ਰੋਜੈਕਟ ਲਾਂਚਿੰਗ ਉਹ ਇਹਦੇ ਰਿਗਾਰਡਿੰਗ ਸਾਡੇ ਨੋਟਿਸ ਸਾਹਿਬ ਸੋਸ਼ਲ ਤੇ ਪਬਲਿਕ ਮੀਡੀਆ ਤੇ ਇੱਕ ਫੇਕ ਤੇ ਮਿਸਲੀਡਿੰਗ ਐਂਡ ਫੈਬ੍ਰिकेटेड ਨਿਊਜ਼ ਜਿਹੜੀ ਉਹ ਸ਼ੇਅਰ ਕੀਤੀ ਜਾ ਰਹੀ ਹੈ ਜਿਹਦਾ ਮੁੱਖ ਧਾਰਾ ਇਹ ਹੈ ਕਿ ਉਹਦੇ ਵਿੱਚ ਦਰਸਾਇਆ ਜਾ ਰਿਹਾ ਹੈ ਕਿ ਹੌਨਰੇਬਲ ਸੀਐਮ ਪੰਜਾਬ ਦੇ ਜਿਹੜੇ ਸ਼ੂਸ ਨੇ ਉਹਨਾਂ ਦੀ ਸਿਕਿਉਰਟੀ ਦੇ ਰਿਗਾਰਡਿੰਗ ਦੋ ਕਰਮਚਾਰੀਆਂ ਦੇ ਦੋ ਦਰਵਾਜ਼ਾ ਸਾਹ ਦੇ ਵਿੱਚ ਲਾਈਆਂ ਕਾਈਆਂ ਅਰੇ ਅਸੀਂ ਚਰਚਾ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜਾ ਪ੍ਰੋਗਰਾਮ ਜਿਲ੍ਹਾ ਮਪਲਿਸ ਵੱਲੋਂ ਨਹੀਂ ਜਾਂ ਸਰਪ੍ਰੇਟ ਕੀਤਾ ਗਿਆ ਸੀ ਉਹਦਾ ਮੁੱਖ ਕਾਰਨ ਇਹ ਸੀਗਾ ਕਿ ਜਿਹੜਾ ਆਨਰੇਬਲ ਸੀ ਆਂ ਪੰਜਾਬ ਦਾ ਟੋਰਾ ਐਂਡ ਕੋਲੀ ਆਇਟਮ ਨਹੀਂ ਸੀਗੀ ਉਹਦੇ ਵਿੱਚ ਦਰਵਾਦ ਸਾਹਿਬ ਵਿਖੇ ਜਾਣ ਦਾ ਅੱਜ ਦਾ ਪ੍ਰੋਗਰਾਮ ਨਹੀਂ ਸੀਗਾ ਸੋ ਜਿਹੜੀ ਆ ਪੋਸਟ ਹੈ ਜਿਹੜੀ ਸੋਸ਼ਲ ਮੀਡੀਆ ਤੇ ਸਰਪ੍ਰੇਟ ਕੀਤੀ ਜਾ ਰਹੀ ਹੈ ਸਟੇਟਿੰਗ ਐਂਡ ਅਫੀਕੇਸ਼ਨ ਹੈ ਤਾਂ ਸੁਣਦੇ ਆ ਪੰਜਾਬ ਵਾਲੇ ਪੁਲਿਸ ਮੁਲਾਜ਼ਮਾਂ ਦਾ ਬਿਆਨ ਹੈਗਾ ਤੇ ਗੁਵਿੰਦਰ ਸਿੱਧੂ ਨੇ ਤੇ ਬਾਗੜਾ ਦੇ ਮੂੰਹ ਵਿੱਚ ਪੇਰ ਵੱਜੀ ਇਹ ਚੰਗੀ ਤਰ੍ਹਾਂ ਕਿ ਕਿ ਝੂਠੀਆਂ ਖਬਰਾਂ ਮਨਿੰਦਰ ਸਿੱਧੂ ਲੋਕਵਾਜ ਟੀਵੀ ਦਾ ਪੱਤਰਕਾਰ ਹੈ ਉਹ ਨਾ ਹੁੰਦਾ ਕੋ ਮੁੱਖ ਮੰਤਰੀ ਭਗਵੰਤ ਮਾਨ ਦੇ ਖਨਾਫੀ ਲਾਉਂਦਾ ਉਹਦੀ ਐਡੀ ਜਮੀਨ ਜਾਗੀ ਨਹੀਂ ਹੈ ਕਿ ਬਾਗੜਾ ਦੇ ਖਿਲਾਫ ਲਾਵੇ ਜਿਨ੍ਹਾਂ ਨੇ ਸਾਡੇ ਪੰਜਾਬ ਦੀ ਸਿੱਖ ਨੌਜਵਾਨੀ ਤੇ ਪੰਜਾਬ ਪ੍ਰਤੀ ਬਹੁਤ ਮਾਰੇ ਲੋਕ ਨੇ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਵੀ ਭਾਨ ਭਰਾਨੇ ਵਿੱਚ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਤੇ ਬਾਦਲ ਪਰਿਵਾਰ ਜਿਹੜੇ ਕਿ ਬਹੁਤ ਹੀ ਏਗਮੰਡੀ ਸੀ ਜਿਨ੍ਹਾਂ ਨੂੰ ਇਹ ਸੀ ਕਿ ਸਾਡੇ ਉੱਤੇ ਕੋਈ ਹੱਥ ਪਾ ਨਹੀਂ ਸਕਦਾ ਅੱਜ ਤੱਕਰ ਕਿਸੇ ਦੀ ਇੰਨੀ ਜਰੂਰਤ ਨਹੀਂ ਪਈ ਤੇ ਹੁਣ ਕਿੰਨੇ ਪਾਉਣਾ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਆਪਣੀ ਤਕਰੀਰ ਜੀ ਦੱਸਦੇ ਪਏ ਆ ਕਿ ਮੈਂ ਉਹਨਾਂ ਤੇ ਹੱਥ ਪਾ ਕੇ ਦਿਖਾਇਆ ਮੈਂ ਪੰਜਾਬ ਦੀ ਆਵਾਮ ਨਾਲ ਵਾਅਦਾ ਕੀਤਾ ਸੀ ਕਿ ਮੈਂ ਇਹਨਾਂ ਕੋ ਹਸਾਬ ਲਾਂਗਾ ਤੇ ਤੁਹਾਡੇ ਸਾਹਮਣੇ ਹੀ ਹੈ ਕਿ ਮੈਂ ਕਿਸ ਤਰ੍ਹਾਂ ਮਜੀਠੀ ਨੂੰ ਚੁੱਕਿਆ ਮੈਨੂੰ ਬਹੁਤ ਸਾਰੇ ਫੋਨ ਆਏ ਕਿ ਇਸ ਪਰਿਵਾਰ ਨੂੰ ਨਾ ਛੇੜੋ ਬਹੁਤ ਔਖਾ ਹੋ ਜਾਏਗਾ ਪਰ ਕਹਿੰਦੇ ਕਿ ਅਸੀਂ ਪੱਕੇ ਪੈਰੀ ਵਿਕਰਮ ਸਿੰਘ ਮਜੀਠੀਆ ਨੂੰ ਚੱਕਿਆ ਤੇ ਹਰੇਕ ਤੱਕ ਰੋ ਜੇਲ ਦੇ ਵਿੱਚ ਹੈ ਕਈ ਉਹਨਾਂ ਦੀਆਂ ਪਟੀਸ਼ਨਾਂ ਪਈਆਂ ਜ਼ਮਾਨਤ ਦੀਆਂ ਜਿਹੜੀਆਂ ਕਿ ਕੈਨਸਲ ਹੋ ਰਹੀਆਂ ਦੂਸਰਾ ਉਹ ਦੱਸਦੇ ਆ ਕਿ ਕਹਿੰਦਾ ਕਿ ਮੈਨੂੰ ਬੈਰਕਾਂ ਦਿੱਤੀਆਂ ਬਦਲੀਆਂ ਜਾਣ ਮੇਰੀਆਂ ਮੈਨੂੰ ਸਹੂਲਤਾਂ ਦਿੱਤੀਆਂ ਜਾਣ ਤੂੰ ਚੰਗਾ ਕੰਮ ਕਰਕੇ ਆਇਓ ਜਿਹੜਾ ਤੁਹਾਨੂੰ ਸਹੂਲਤਾਂ ਦਿੱਤੀਆਂ ਜਾਣ ਤੁਸੀਂ ਮਾਵਾ ਦੇ ਘਰ ਉਜਾਰ ਛੱਡੇ ਪੰਜਾਬ ਦਾ ਬੇੜਾ ਕਰ ਕਰ ਦਿੱਤਾ ਜਿਸ ਤਰ੍ਹਾਂ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਦੱਸਦੇ ਪਏ ਆ ਕਿ ਕਿਸ ਤਰ੍ਹਾਂ ਸਰਕਾਰੀ ਗੱਡੀ ਦੇ ਵਿੱਚ ਹੇ ਮਾਲ ਜਾਂਦਾ ਸੀ ਨਸ਼ਾ ਜਾਂਦਾ ਸੀ ਤੇ ਬਕਾਇਦਾ ਕਾਰ ਚੱਲਦੀ ਸੀ ਕਿਸ ਗੱਡੀ ਨੂੰ ਕੋਈ ਨਾ ਰੋਕੇ ਇਹ ਗੱਡੀ ਦੇ ਵਿੱਚ ਜਿਹੜਾ ਸਮਾਨ ਹੈ ਉਹ ਪੰਜਾਬ ਚ ਜਾਏਗਾ ਤੇ ਜਾ ਕੇ ਪੰਜਾਬ ਦਾ ਬੇੜਾ ਕਰ ਕਰੇਗਾ ਇਹ ਹਾਲ ਸੀ ਇਹਨਾਂ ਨੇ ਕੀਤਾ ਤੇ ਹੁਣ ਕਹਿੰਦੇ ਸਾਨੂੰ ਸਹੂਲਤਾਂ ਦਿੱਤੀਆਂ ਜਾਣ ਕਿਸ ਤਰ੍ਹਾਂ ਦੀ ਸਹੂਲਤਾਂ ਮੰਗਦੇ ਹੋ ਕਿਸ ਮੂੰਹ ਨਾਲ ਮੰਗਦੇ ਹੋ ਹੁਣ ਤੁਹਾਨੂੰ ਸਜ਼ਾ ਹੀ ਮਿਲੇਗੀ ਤੇ ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਸਾਹਿਬ ਕਹਿ ਰਹੇ ਆ ਕਿ ਇਹ ਹੁਣ ਜਲਦੀ ਬਾਹਰ ਨਹੀਂ ਆਏਗਾ ਇਹਨੂੰ ਸਜ਼ਾ ਮਿਲੇਗੀ ਤੇ ਦੂਸਰੇ ਪਾਸੇ ਇੱਕ ਪੱਤਰਕਾਰ ਜਿਹੜਾ ਸਿੱਧੂ ਪੱਤਰਕਾਰ ਹੈ ਉਹਦੇ ਦੇਖ ਲਓ ਕਿ ਕਿਸ ਤਰ੍ਹਾਂ ਉਹ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਖਿਲਾਫ ਹੀ ਖਬਰਾਂ ਲਾਉਂਦਾ ਹੈ ਤੇ ਬਾਦਲ ਪਰਿਵਾਰ ਦੇ ਹੱਕ 'ਚ ਲਾਉਂਦਾ ਵੈ ਹੁਣ ਨਵੀਂ ਖਬਰ ਉਹਨੇ ਜਿਹੜੀ ਲਾ ਛੱਡੀ ਆ ਉਹ ਤੁਸੀਂ ਸੋਣੀ ਲਿਆ ਪੁਲਿਸ ਵਾਲਿਆਂ ਦੀ ਜ਼ੁਬਾਨੀ ਕਿ ਇਹ ਸਿੱ ਕੋਈ ਹਕੀਕਤ ਨਹੀਂ ਹੈ ਇਹ ਸਿਰਫ ਔਰ ਸਿਰਫ ਇਸ ਪੱਤਰਕਾਰ ਦਾ ਮਕਸਦ ਇਹ ਹੀ ਹੁੰਦਾ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਆ ਉਹਨਾਂ ਦੀ ਛਵੀ ਉਹਨਾਂ ਦੇ ਅਕਸ ਖਰਾਬ ਹੋ ਜੇ ਲੋਕ ਮੁੱਖ ਮੰਤਰੀ ਪੰਜਾਬ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਦੇਣ ਤੇ ਇਹਨਾਂ ਨੂੰ ਬਾਇਕਾਟ ਕਰ ਦੇਣ ਲੇਕਿਨ ਉਹਨਾਂ ਦੀਆਂ ਸਾਰੀਆਂ ਚਾਲਾਂ ਜਿਹੜੇ ਬਾਦਲ ਪਰਿਵਾਰ ਵਾਲਿਆਂ ਦੀਆਂ ਨਕਾਮ ਹੁੰਦੀਆਂ ਵਾ ਕੋਈ ਵੀ ਜਿਹੜੀ ਚਾਲ ਕਾਮਯਾਬ ਨਹੀਂ ਹੁੰਦੀ ਕਿਉਂਕਿ ਲੋਕ ਮੁੱਖ ਮੰਤਰੀ ਪੰਜਾਬ ਦੇ ਕੰਮ ਤੋਂ ਖੁਸ਼ ਹੈ ਤੇ ਉਹਨਾਂ ਨਾਲ ਦਿਲੋਂ ਮੁਹੱਬਤ ਕਰਦੇ ਬਾਕੀ ਵੀਰੋ ਅੱਜ ਦੀ ਵੀਡੀਓ ਤੁਸੀਂ ਦੇਖੀਏ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਹਿੱਸਾ ਲਾਜ਼ਮੀ ਕਰਿਓ ਆਪਣਨੇ ਰਕੋਟੇ ਇਸਰਾਖਿਆ ਰੰਬਰ